ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਕਰਨੀ ਆਪਾਂ ਡੀਵਾਟਰਿੰਗ। ਉਹਨਾਂ ਦੇ ਵਿੱਚੋਂ ਅਸੀਂ ਹੁਣ ਫਸਲ ਦੀ ਕਟਾਈ ਤੋਂ ਬਾਅਦ ਜਦ ਖੇਤ ਵਿਹਲੇ ਹੋ ਜਾਣਗੇ, ਸਾਰੇ ਛੱਪੜਾਂ ਦੇ ਅਸੀਂ ਸੈਂਪਲ ਭਰਾ ਰਹੇ ਹਾਂ। ਜਿਹੜੇ ਛੱਪੜਾਂ ਦੇ ਸੈਂਪਲ ਜਿਹੜੇ ਨੇ ਉਹ ਐਜ਼ ਪਰ ਰੈਗੂਲੇਸ਼ਨਸ ਜਿਹੜੇ ਐਗਰੀਕਲਚਰ ਦੀ ਨੋਰਮਸ ਨੂੰ ਕੰਪਲਾਈ ਕਰਦੇ ਨੇ, ਮੀਟ ਕਰਦੇ ਨੇ, ਉਹਨਾਂ ਨੂੰ ਅਸੀਂ ਸਿੱਧਾ ਡੀਵਾਟਰਿੰਗ ਕਰਕੇ ਖੇਤਾਂ 'ਚ ਪਾਣੀ ਪਾ ਕੇ ਖਾਲੀ ਕਰਾ ਰਹੇ ਹਾਂ। ਔਰ ਉਸ ਤੋਂ ਬਾਅਦ ਚੋਂ ਅਸੀਂ ਉਹਦੇ ਵਿੱਚ ਟੋਟਲ ਦੀ ਟੋਟਲੀ ਉਹਦੀ ਜਿਹੜੀ ਡੀਸਿਲਟਿੰਗ ਕਰਵਾ ਕੇ, ਉਹਦੇ ਚੋਂ ਡੀਸਿਲਟਿੰਗ ਕਰਵਾ ਕੇ ਉਹਦੇ ਜਿਹੜਾ ਪਾਣੀ ਦੀ ਪਰਕੂਲੇਸ਼ਨ ਹੈ ਵੀ ਤਾਂ ਜੋ ਪਾਣੀ ਦਾ ਰਿਸਾਵ ਥੱਲੇ ਤੱਕ ਜਾ ਸਕੇ, ਇੱਕ ਤਾਂ ਉਹਦਾ ਇੰਤਜ਼ਾਮ ਕਰ ਰਹੇ ਹਾਂ। ਪਰ ਉਹ ਐਦਾਂ ਨਹੀਂ, ਉਸ ਤੋਂ ਪਹਿਲਾਂ ਅਸੀਂ ਉਸ ਪਾਣੀ ਨੂੰ ਟਰੀਟ ਕਰਨ ਦੇ ਲਈ ਸੀਚੇਵਾਲ ਮਾਡਲ, ਥਾਪਰ ਮਾਡਲ ਤੇ ਪੀਪੀਸੀਬੀ ਦਾ ਜਿਹੜਾ ਮਾਡਲ ਹੈ, ਇਹਨੂੰ ਅਸੀਂ ਆਪਟ ਕਰ ਰਹੇ ਹਾਂ, ਜਿਹਦੇ ਵਿੱਚ ਜਿਹੜਾ ਪਾਣੀ ਹੋਊਗਾ, ਪਾਣੀ ਪਹਿਲਾਂ ਪ੍ਰਾਇਮਰੀ ਚੈਂਬਰਸ 'ਚ ਆਊਗਾ, ਉੱਥੋਂ ਟਰੀਟ ਹੋ ਕੇ ਸੈਕੰਡਰੀ ਚੈਂਬਰਸ 'ਚ ਜਾਊਗਾ, ਫਿਰ ਇੱਕ ਚੈਂਬਰ ਹੋਰ ਬਣੂ ਉਹਦੇ ਜਾਊ। ਉਸ ਤੋਂ ਬਾਅਦ 'ਚੋਂ ਜਿਹੜਾ ਪਾਣੀ ਹੋਊਗਾ ਇਹ ਪ੍ਰੋਪਰ ਜਿਹੜੇ ਪੱਕੇ ਪੌਂਡਸ ਅਸੀਂ ਜਿਹੜੀਆਂ ਇਹਦੀਆਂ ਥੱਲੋਂ ਪੌਂਡ ਕੱਚਾ ਹੋਊਗਾ, ਇਹਦੇ ਆਲੇ ਦੁਆਲੇ ਦੀਆਂ ਜਿਹੜੀਆਂ ਵਾਲਸ ਹੋਣਗੀਆਂ ਉਹ ਐ ਟੇਪਰ ਦੇ ਵਿੱਚ ਕਰਕੇ ਪ੍ਰੋਪਰ ਉਹਦੇ ਤੇ ਜਿਵੇਂ ਆਪਾਂ ਕਹਿ ਲਓ ਵੀ ਕੰਕਰੀਟ ਦੀ ਜਿਵੇਂ ਵਾਲ ਹੁੰਦੀ ਹੈ, ਇਸ ਤਰੀਕੇ ਨਾਲ ਵਾਲਸ ਤਿਆਰ ਕਰਾਂਗੇ। ਔਰ ਪ੍ਰੋਪਰ ਦੇਖਣ ਨੂੰ ਉਹ ਛੱਪੜ ਇੰਨਾ ਬਿਊਟੀਫੁਲ ਲੱਗੂਗਾ, ਇੰਨਾ ਸੋਹਣਾ ਲੱਗੂਗਾ, ਜਿਹਦੇ ਨਾਲ ਇੱਕ ਤਾਂ ਪਿੰਡ ਨੇ ਜਿਹੜੇ ਸਾਡੇ ਉਹ ਬਿਊਟੀਫਾਈ ਹੋ ਜਾਣਗੇ, ਸੋਹਣੇ ਹੋ ਜਾਣਗੇ। ਦੂਸਰਾ ਅਸੀਂ ਛੱਪੜਾਂ ਦੇ ਕਿਨਾਰਿਆਂ ਦੇ ਉੱਤੇ ਜਿਹੜੇ ਉੱਪਰ ਕੰਢੇ ਹੋਣਗੇ ਛੱਪੜਾਂ ਦੇ, ਉਹਦੇ ਉੱਤੇ ਅਸੀਂ ਟੋਟਲ ਪਲਾਂਟੇਸ਼ਨ ਦਾ ਕੰਮ ਉੱਥੇ ਪ੍ਰੋਪਰ ਪਲਾਂਟੇਸ਼ਨ ਕਰਾਵਾਂਗੇ ਔਰ ਸੋਲਰ ਮੋਟਰਸ ਲਗਾ ਕੇ, ਸੂਰਜੀ ਮੋਟਰਾਂ ਲਗਾ ਕੇ, ਸੋਲਰ ਮੋਟਰਸ ਲਗਾ ਕੇ ਇਹਦਾ ਜਿਹੜਾ ਛੱਪੜਾਂ ਦਾ ਪਾਣੀ ਹੋਊਗਾ, ਇਹ ਟੋਟਲ ਦਾ ਟੋਟਲ ਪਾਣੀ ਹੈ ਜਿਹੜਾ ਇਹ ਐਗਰੀਕਲਚਰ ਐਂਡ ਪਲਾਂਟੇਸ਼ਨ ਦੇ ਲਈ ਯੂਜ਼ ਕਰਨਗੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਅੰਦਰ ਤਕਰੀਬਨ ਤਕਰੀਬਨ ਤੇਰਾਂ ਹਜ਼ਾਰ ਦੇ ਕਰੀਬ ਪੰਚਾਇਤਾਂ ਨੇ ਔਰ ਇਹ ਜਿਹੜੀਆਂ ਤੇਰਾਂ ਹਜ਼ਾਰ ਦੇ ਕਰੀਬ ਪੰਚਾਇਤਾਂ ਨੇ, ਜਿਨ੍ਹਾਂ ਨੂੰ ਆਪਾਂ ਪਿੰਡਾਂ ਦੀਆਂ ਪੰਚਾਇਤਾਂ ਕਹਿੰਦੇ ਆ, ਇਹ ਪਿੰਡਾਂ ਦੇ ਵਿੱਚ ਟੋਭੇ ਬਣੇ ਹੁੰਦੇ ਨੇ, ਛੱਪੜ ਬਣੇ ਹੁੰਦੇ ਨੇ। ਇਹ ਲਗਭਗ ਲਗਭਗ ਪੰਦਰਾਂ ਹਜ਼ਾਰ ਦੇ ਕਰੀਬ ਪੂਰੇ ਪੰਜਾਬ ਦੇ ਅੰਦਰ ਜਿਹੜੇ ਨੇ ਇਹ ਛੱਪੜ ਨੇ, ਪੰਦਰਾਂ ਹਜ਼ਾਰ ਦੇ ਕਰੀਬ। ਇਹ ਪੰਦਰਾਂ ਹਜ਼ਾਰ ਛੱਪੜਾਂ ਦੀ ਜਿਹੜੀ ਕਲੀਨਿੰਗ ਦਾ ਪ੍ਰੋਗਰਾਮ, ਸਫਾਈ ਦਾ ਪ੍ਰੋਗਰਾਮ ਬੜੇ ਯੁੱਧ ਸਤਰ ਦੇ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਪੰਜਾਬ ਦੇ ਅੰਦਰ ਚੱਲ ਰਹੀ ਹੈ, ਅਸੀਂ ਆਰੰਭ ਕਰਵਾ ਦਿੱਤਾ ਹੈ। ਮੈਂ ਜਦੋਂ ਪਿੰਡਾਂ 'ਚ ਜਾਂਦਾ ਦੇਖਦਾ ਤਾਂ ਸਾਨੂੰ ਦੋ ਚੀਜ਼ਾਂ ਦੀ ਬੜੀ ਵੱਡੀ ਡਿਮਾਂਡ ਸੀ ਜਿਹੜੀ ਉਹ ਸਾਹਮਣੇ ਆਉਂਦੀ ਸੀ। ਹਰ ਪਿੰਡ ਦੇ ਵਿੱਚ ਇੱਕ ਡਿਮਾਂਡ ਸੀ ਕਿ ਸਾਡੇ ਪਿੰਡ ਦੇ ਪਾਣੀ ਦੇ ਨਿਕਾਸ ਦਾ ਹੱਲ ਕਰ ਦਿਓ। ਜਦ ਬਾਰਿਸ਼ਾਂ ਆਉਂਦੀਆਂ, ਛੱਪੜ ਓਵਰਫਲੋ ਹੁੰਦੇ ਨੇ, ਛੱਪੜ ਬੈਕ ਮਾਰਦੇ ਨੇ, ਗਲੀਆਂ ਦੇ ਵਿੱਚ ਪਾਣੀ ਖੜਦਾ, ਸੀਵਰੇਜ ਦੀ ਬੜੀ ਵੱਡੀ ਪ੍ਰੋਬਲਮ ਹੁੰਦੀ ਹੈ। ਦੂਸਰਾ ਇਹ ਪ੍ਰੋਬਲਮ ਹੁੰਦੀ ਸੀ ਕਿ ਜਿਹੜੇ ਛੱਪੜਾਂ ਦਾ ਜਿਹੜਾ ਪਾਣੀ ਸੀ, ਉਹ ਪਰਕੂਲੇਟ ਹੋ ਕੇ ਧਰਤੀ ਦੇ ਹੇਠ ਰਿਸਾਵ ਨਹੀਂ ਸੀ ਹੁੰਦਾ, ਜਾਂ ਜਿੱਥੇ ਛੱਪੜ ਜ਼ਿਆਦਾ ਡੂੰਘੇ ਕਰ ਦਿੱਤੇ ਗਏ ਸੀ, ਉੱਥੇ ਪਰਕੂਲੇਸ਼ਨ ਦੇ ਨਾਲ ਇਹ ਪਾਣੀ ਸੀ ਜਿਹੜਾ ਘਰਾਂ ਦੇ ਵਿੱਚ ਆਉਂਦਾ ਸੀ, ਉਹ ਪਾਣੀ ਕੰਟੈਮੀਨੇਟ ਹੁੰਦਾ ਸੀ, ਉਹ ਪਾਣੀ ਖਰਾਬ ਹੋ ਜਾਂਦਾ ਸੀਗਾ, ਜਿਹਦੇ ਕਰਕੇ ਭਿਆਨਕ ਬਿਮਾਰੀਆਂ, ਸੰਗੀਨ ਬਿਮਾਰੀਆਂ ਦੀ ਸ਼ਿਕਾਇਤ ਸੀ ਜਿਹੜੀ ਉਹ ਹੋਣੀ ਸ਼ੁਰੂ ਹੋ ਜਾਂਦੀ ਸੀ। ਦਰਅਸਲ ਮੈਂ ਉਰੋਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੇ ਇਹ ਪਿੰਡ ਦੇ ਛੱਪੜ ਸੀ, ਇਹ ਪਿੰਡ ਦੇ ਛੱਪੜ ਕੁਦਰਤੀ ਸਰੋਤ, ਕੁਦਰਤੀ ਬਹਾਵ ਦੇ ਨਾਲ ਪਹਿਲੇ ਦਿਨਾਂ ਤੋਂ ਬਣੇ ਹੋਏ ਨੇ, ਆਦਿਕਾਲ ਤੋਂ। ਜਿੱਥੇ ਵਸੋਂ ਹੁੰਦੀ ਸੀ, ਨਿਮਾਣ ਵਾਲੇ ਪਾਸੇ ਨੂੰ ਜਿੱਥੇ ਪਾਣੀ ਜਾ ਕੇ ਇਕੱਠਾ ਹੋ ਜਾਂਦਾ ਸੀ, ਉੱਥੇ ਛੱਪੜ ਬਣਾ ਲਿੱਤੇ ਜਾਂਦੇ ਸੀ। ਐਦਾਂ ਹੀ ਜਿਵੇਂ ਜਿਵੇਂ ਆਬਾਦੀ ਵੱਧਦੀ ਗਈ ਤਾਂ ਡਿਮਾਂਡ ਵੀ ਵੱਧਦੀ ਗਈ, ਤਾਂ ਜਿਹੜੀ ਪੰਚਾਇਤੀ ਜ਼ਮੀਨ ਸੀ ਉਹਨਾਂ ਦੇ ਵਿੱਚ ਛੱਪੜ ਜਿਹੜੇ ਸੀ ਉਹ ਡੂੰਘੇ ਤੇ ਵੱਡੇ ਕੀਤੇ ਜਾ ਰਹੇ ਸੀਗੇ। ਪਰ ਇਹ ਅੱਜ ਤੱਕ ਜਾਣੀ ਕਿ ਇਹਨਾਂ ਦੀ ਸਾਰ ਕਿਸੇ ਨੇ ਨਹੀਂ ਜਾਣੀ, ਇਹਨਾਂ ਦਾ ਹਾਲਾਤ ਕਦੇ ਜ਼ਿੰਦਗੀ ਦੇ ਵਿੱਚ ਕਿਸੇ ਨੇ ਇਹਨਾਂ ਨੂੰ ਮਤਲਬ ਕਿ ਗੌਰ ਹੀ ਨਹੀਂ ਕੀਤੀ। ਪਹਿਲੀ ਵਾਰ ਹੋਇਆ ਇਤਿਹਾਸ ਦੇ ਅੰਦਰ, first time in the history of Punjab, ਕਿ ਕਿਸੇ ਸਰਕਾਰ ਨੇ ਆ ਕੇ ਸਭ ਤੋਂ ਬੁਨਿਆਦੀ ਕੰਮ ਜੋ ਪਿੰਡਾਂ ਦਾ ਛੱਪੜਾਂ ਦਾ, ਉਹਨੂੰ ਹੱਥ ਪਾਇਆ। ਇਹਦੇ ਲਈ ਪੰਤਾਲੀ ਸੌ ਤਿਹੱਤਰ ਕਰੋੜ ਰੁਪਈਆ ਜੋ ਰੂਰਲ ਡਿਵੈਲਪਮੈਂਟ ਦੀ, ਜਿਹੜੇ ਸਾਡੇ ਪਿੰਡਾਂ ਦਾ ਸਾਰਾ ਟੋਟਲ ਵਿਕਾਸ ਕਾਰਜ ਕਰਨ ਲਈ ਪੰਤਾਲੀ ਸੌ ਤਿਹੱਤਰ ਕਰੋੜ ਰੁਪਏ ਦਾ ਇਸ ਵਾਰ ਪ੍ਰਾਵਧਾਨ ਰੱਖਿਆ ਗਿਆ, ਜਿਹਦੇ ਵਿੱਚ ਜਿੰਨੇ ਪੰਦਰਾਂ ਹਜ਼ਾਰ ਛੱਪੜ ਨੇ, ਮੈਂ ਫੇਰ ਰਿਪੀਟ ਕਰ ਰਿਹਾ, ਜਿੰਨੇ ਪੰਦਰਾਂ ਹਜ਼ਾਰ ਦੇ ਕਰੀਬ ਛੱਪੜ ਨੇ, ਅਸੀਂ ਟੋਟਲੀ ਉਹਨਾਂ ਛੱਪੜਾਂ ਦੀ ਕਲੀਨਿੰਗ ਦਾ ਪ੍ਰੋਜੈਕਟ ਆਰੰਭ ਚੁੱਕੇ ਹਾਂ।